ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜ਼ੀ ਸੂਈ ਵੈੜ ਸੇਲ ਲਈ ਲੈ ਕੇ ਆਏ ਹਾਂ ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਕਿਵੇਂ ਚੱਲਦਾ ਜੀ ਕੰਮ ਕਾਰ?
ਹਾਂਜੀ, ਬਹੁਤ ਵਧੀਆ ਜੀ।
ਠੀਕ ਆ, ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਠੀਕ ਆ ਬਾਈ, ਨੇੜੇ ਪਿੰਡ ਆਪਣੇ ਕਿਹੜਾ ਰਹਿ ਜਾਂਦਾ?
ਨੇੜੇ ਦਾ ਸਲਾਬਪੁਰ ਰਹਿ ਗਿਆ ਜੀ ਤੇ ਰਾਮਪੁਰਾ ਫੂਲ, ਇੱਕ ਸਾਈਡ ਭਗਤਾ ਭਾਈ ਕਾ ਜੀ, ਵਿਚਾਲੇ ਜੀ ਪਿੰਡ ਆ ਜੀ ਆਪਣਾ।
ਠੀਕ ਆ, ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ ਆਪਣਾ।
ਹਾਂਜੀ, ਤਿੰਨਾਂ ਜੀ। ਫੋਨ ਨੰਬਰ ਹੈ ਚੁਰਾਨਵੇਂ ਛੇ ਸੌ ਅਠੱਤੀ ਬਿਆਲੀ ਅੱਠ ਇਕਵੰਜਾ, ਦੂਜਾ ਹੈਗਾ ਜੀ ਸੱਤਰ ਅਠੱਤਰ ਵੀਹ ਛੇ ਸੌ ਪੰਜ ਜੀ।
ਹੂੰ ਠੀਕ ਆ, ਇਹ ਬਾਈ ਦੇ ਦੋਨੇ ਕੰਟੈਕਟ ਨੰਬਰ ਆ, ਬਾਕੀ ਬਾਈ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂਜੀ
ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਆ?
ਬਾਈ ਜੀ, ਦੂਜਾ ਸੂਆ ਸੂਈ ਵੀ ਹੈ ਬੈੜ,
ਦੂਜਾ ਸੂਆ ਸੂਈ ਆ। ਕਦੋਂ ਸੂਈ ਆ ਵੀਰੇ, ਕਿੰਨਾ ਟਾਈਮ ਹੋ ਗਿਆ?
ਇਹਨੂੰ ਅੱਜ ਚੌਥਾ ਦਿਨ ਹੈ ਜੀ ਸੂਈ ਨੂੰ।
ਠੀਕ ਆ, ਤੇ ਕੀ ਰਿਕਾਰਡ ਆ ਬਾਈ ਪਿਛਲੇ ਸੂਏ ਦਾ?
ਹਾਂਜੀ ਬਾਈ ਜੀ, ਇੱਕ ਜਿਹਦੇ ਬੰਦੇ ਤੋਂ ਲਈ ਉਹਨੇ ਸਮਾਈ ਹੈ ਨਹੀਂ ਸੀ ਬੈੜ ਦੀ।
ਠੀਕ ਆ,
ਰਿਕਾਰਡ ਤਾਂ ਇਹਦਾ ਮੰਨ ਕੇ ਚੱਲ ਬੰਦੇ ਚੰਗੇ ਕੋਲੇ ਜਾਵੜੇ ਬਹੁਤ ਚੰਗਾ ਬਣ ਜੂ ਜੀ।
ਠੀਕ ਆ ਬਾਈ, ਵੀ ਬੇਗੌਰੀ ਚ ਆ ਗਈ।
ਠੀਕ ਹੈ, ਬੰਦੇ ਦੀ ਸਮਾਈ ਨਹੀਂ ਸੀਗੀ, ਬੇਗੌਰੀ ਚ ਆਈ ਹੈ ਜੀ, ਥੋੜੀ ਜਿਹੀ ਬੇਟਹਿਲੀ ਸੀਗੀ, ਮੰਨ ਲਓ ਸਮਾਈ ਨਹੀਂ ਸੀ ਬੰਦੇ ਦੀ, ਉਹ ਜਿਹੀ ਜਿਹੜੇ ਢੰਗ ਦੀ ਬੈੜ ਸੀਗਾ ਉਸ ਢੰਗ ਦੀ ਸਮਾਈ ਨਹੀਂ ਹੋਈ ਬੈੜ ਦੀ।
ਠੀਕ ਆ, ਠੀਕ ਆ ਬਾਈ। ਹੂੰ ਠੀਕ ਆ ਬਾਈ, ਤੇ ਬੱਚਾ ਕੀ ਦਿੱਤਾ ਬਾਈ?
ਤੇ ਇਹਨੇ ਬੱਚਾ ਦਿੱਤਾ ਜੀ। ਬੱਚਾ ਗੱਲ ਕਰ, ਜੇ ਬੱਚੀ ਹੁੰਦੀ ਤਾਂ ਗੱਲ ਹੀ ਬਣ ਗਈ ਸੀ।
ਬੱਚਾ ਬਹੁਤ ਚੰਗਾ ਦਿੱਤਾ ਹਨਾ, ਬੱਸੀ ਦੀ ਕਿਆ ਬਾਤਾਂ ਸੀ ਬਾਈ, ਚੈੱਕ ਕਰ ਲਓ।
ਹਾਂ, ਬੱਚੇ ਤਾਂ ਬਹੁਤ ਚੰਗੇ ਪਾਉਂਦੀ ਹੈਗੀ, ਬਹੁਤ ਆਪ ਬਹੁਤ ਬਰੀਡ ਦੀ ਜੀ ਬੈੜ।
ਹੂੰ ਬਹੁਤ ਚੰਗੇ ਬੱਚੇ ਪਾਉਂਦੀ ਆ। ਹੂੰ
ਇਹ ਤਾਂ ਬੰਦਾ ਕੋਈ ਸਾਂਭ ਲੇਗਾ ਕਿਸੇ ਚੰਗੇ ਬੰਦੇ ਕੋਲੇ, ਸ਼ੌਂਕੀ ਕੋਲੇ ਜਾ ਵੜੇ ਤਾਂ ਕੋਈ ਅੰਤ ਹੀ ਨਹੀਂ ਬੈੜ ਦਾ।
ਬਾਈ ਮੈਂ ਕਹਣਾ ਐਡਰ ਬਹੁਤ ਸੋਹਣਾ ਹਨਾ। ਲੈ ਬਾਈ ਚੈੱਕ ਕਰ ਲਓ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਬਾਈ, ਗੁਲਾਬੀ ਗੁਲਾਬੀ ਥਣ ਪਿਆ, ਚਾਰੇ ਥਣ ਪੂਰੀ ਬਿੱਥੀ ਤੇ ਆਗੇ, ਥਣ ਦਾ ਪਤਾ ਲੱਗਦਾ। ਬਾਕੀ ਨਾੜਾਂ ਨੂੜਾਂ ਨਾ ਬਰੀਕੀ ਚਾ ਕਰਨ ਵਾਲੀ ਦੇ ਤੇ।
ਬਾਹਲੀ ਬੈੜ ਹੀ ਬਰੀਕ ਹੈ ਜੀ, ਬੈੜ ਹੀ ਨਸ
ਬਾਈ ਕਿੰਨਾ ਹੁਣ ਬੋਲਾ ਲਾ ਲਈਏ ਆਪਾਂ ਜਾਂ ਦੁੱਧ ਲਾ ਲਈਏ ਥੱਲੇ?
ਬਾਈ ਜੀ ਪੰਦਰਾਂ ਲੀਟਰ ਇਹਦੇ ਕੋਲੇ ਇਸ ਟਾਈਮ।
ਠੀਕ ਆ, ਦੋਵਾਂ ਡੰਗਾਂ ਦਾ ਪੰਦਰਾਂ ਲੀਟਰ ਹਾਜ਼ਰ ਆਗਾ ਕੰਡੇ ਵਾਲਾ।
ਹਾਂਜੀ, ਪੰਦਰਾਂ ਲੀਟਰ। ਹਾਂਜੀ, ਹਾਜ਼ਰ। ਤੇ ਜਣੀ ਮੰਨ ਲਓ ਜੇ ਬੰਦੇ ਸਮਾਈ ਵਾਲੇ ਕੋਲੇ ਜਾ ਵੜੇ, ਮਤਲਬ ਉਹ ਬੰਦੇ ਨੇ ਦੇਖਣੇ ਵੀ ਜੀ ਸਮਾਈ ਹੈ ਮੂਹਰੇ, ਪਰ ਸਾਨੂੰ ਉਮੀਦ ਇਹਦੀ ਵੀਹ ਲੀਟਰ ਦੀ ਹੈਗੀ, ਵੀਹ ਲੀਟਰ ਖੁੱਲੇ ਚ ਪਾ ਦੂ ਬੈੜ।
ਠੀਕ ਆ ਬਾਈ। ਹੂੰ ਠੀਕ ਆ, ਬਾਕੀ ਜਿਵੇਂ ਹੁਣ ਥੋੜੇ ਦਿਨ ਹੋਇਆ, ਤਿੰਨ ਦਿਨ ਹੋਇਆ ਸੂਈ ਨੂੰ ਹਨਾ, ਉਸ ਹਿਸਾਬ ਨਾਲ ਵੀ ਮਤਲਬ ਪੰਦਰਾਂ ਲੀਟਰ ਜਿਵੇਂ ਕਰਮ ਵਾਲੀ ਥੱਲੇ ਤਿਆਰ ਆ ਚਾਹੀਦਾ ਹਨਾ।
ਹਾਂ, ਸੂਈ ਨੂੰ ਤੇ ਹਾਂ ਹਾਂ ਤਿਆਰ ਹੈ ਜੀ। ਬਾਕੀ ਲੇਵਾ ਦੱਸਦਾ ਜਿਹੜੇ ਬੰਦੇ ਨੂੰ ਪਰਖ ਨੇ ਪਰਖ ਲੈਣੀ ਚਾਹੀਦੀ ਹੈ ਨਾ ਜੀ।
ਹੂੰ ਲੈ ਬਾਈ ਫੀਟਿੰਗ ਚੈੱਕ ਕਰ ਲਓ ਲੇਵੇ ਦੀ, ਬਾਕੀ ਫਿਕਸ ਹਵਾਨਾ ਗਾ, ਕੋਈ ਟੁੱਟਮਾ ਲੇਵਾ ਨਹੀਂ।
ਨਹੀਂ ਟੁੱਟ ਨਹੀਂ ਜੀ, ਲੇਵੇ ਵਾਲਾ ਹੀ ਬੈੜੂ ਟੁੱਟ ਮਟ।
ਹੂੰ ਚਾਹੇ ਦਸ ਸੂਏ ਸੂਪੇ ਨਹੀਂ ਹੈਗਾ ਟੁੱਟ ਜੂ ਹਨਾ।
ਹਾਂਜੀ ਹਾਂਜੀ, ਖੋਲ ਦੇਣੀ।
ਤੇ ਖੋਲ ਦੇ ਬਾਈ, ਤੋੜ ਦੇ। ਬਾਕੀ ਬਾਈ ਕੱਦ ਵੱਢ ਵਾਲੀ ਆ ਥੋੜਾ ਜਿਹਾ, ਜਿਹੜੀ ਗੱਲ ਮੇਨ ਆ ਨਾ, ਸਮਾਈ ਤੋਂ ਮਾਰੀ ਵੀ ਆ ਥੋੜੀ ਜਿਹੀ ਵਿਚਾਰੀ, ਜੇ ਸਮਾਈ ਸਮੂਈ ਚੰਗੀ ਹੋ ਗਈ ਤਾਂ।
ਹਾਂ, ਕੋਈ ਛੋਟੀ ਛਾਟੀ ਨਹੀਂ ਗੀ ਥੋੜੀ। ਹਾਂ, ਉਹਨੇ ਸਮਾਈ ਨਹੀਂ ਸੀ, ਨਹੀਂ ਤਾਂ ਬੈੜ ਅੱਜ ਵੀ ਮੰਨ ਲਾ ਲੱਖ ਰੁਪਏ ਦੀ ਸੀਗੀ ਜੀ,
ਹੂੰ
ਸ਼ੌਂਕੀ ਬੰਦੇ ਸਾਂਭੀ ਹੁੰਦੀ। ਇਹ ਤਾਂ ਪੱਠੇ ਖਾਣੋਂ ਹੀ ਵਿਚਾਰੀ ਹਟਦੀ।
ਸ਼ੌਂਕੀ ਬੰਦੇ ਦੀ ਬਾਈ। ਹਾਂ ਬਾਕੀ ਬਾਈ ਤੁਸੀਂ ਐਂ ਦੇਖ ਲਓ ਵੀ ਕੱਦ ਕਿੱਡਾ ਹੈਗਾ ਬਾਈ, ਕੱਦ ਹੋਊਗਾ ਜਾਂ ਪੰਜ ਫੁੱਟ ਤੋਂ ਉੱਤੇ।
ਕੱਦ ਬਹੁਤ ਹੈ ਜੀ,
ਬਾਕੀ ਬਾਈ ਪ੍ਰਿੰਟ ਬਹੁਤ ਚੰਗਾ, ਬੱਚੇ ਦੇਖ ਹੀ ਲਿਆ ਬਾਈ ਕਿੰਨਾ ਚੰਗਾ ਪਾਉਂਦੀ ਆ, ਬੱਚਾ ਵੱਸਾ ਦਿੱਤਾ ਕਰਮ ਵਾਲੀ ਨੇ। ਲੈ ਬਾਈ ਤੋਰਾ ਤਾਰਾ ਚੈੱਕ ਕਰ ਲਓ, ਇੱਕ ਨੰਬਰ ਆ। ਬਾਕੀ ਧਾਰ ਕਿਵੇਂ ਆ ਬਾਈ?
ਬਾਹਲੀ ਸੋਹਣੀ ਹੈ ਚਵਾਈ ਤਾਂ।
ਤੇ ਮਾਰੋਗੇ ਧਾਰਾਂ ਬਾਈ ਫਿਰ?
ਹਾਂਜੀ ਹਾਂਜੀ, ਧਾਰਾ ਮਾਰ ਕੇ ਦਿਖਾ ਦਿੰਦੇ।
ਠੀਕ ਆ ਬਾਈ,
ਉਹ ਥੋੜਾ ਬੱਚੇ ਦਾ ਕਰਕੇ ਤੇਜ਼ੀ ਕਰਦੀ ਹੈ, ਠੰਡੀ ਠੰਡੀ ਤਾਂ ਬਾਹਲੀ ਜੀ ਬੈੜ।
ਠੀਕ ਆ ਬਾਈ, ਸੂਈ ਸਵਾਈ ਆ, ਬੱਚਾ ਮਗਰ ਵੱਸਾ ਹੈਗਾ। ਤੇ ਕੀ ਮੁੱਲ ਆ ਬਾਈ ਫਿਰ ਜਾਇਜ਼ ਆ?
ਬਾਈ ਮੁੱਲ ਬਿਲਕੁਲ ਹੀ ਜਾਇਜ਼ ਹੋਊ, ਘਾਟਾ ਵਾਧਾ ਨਹੀਂ ਹੋਣਾ ਕੋਈ ਵੀ।
ਹੂੰ
ਬੰਦਾ ਆਪਾਂ ਨੂੰ ਵੀ ਬੰਦਾ ਫੋਨ ਲਾਵੇ ਜਿਹਨੂੰ ਚੀਜ਼ ਦੀ ਪਰਖ ਹੈ ਤੇ ਰੇਟ ਬਾਰੇ ਪਤਾ ਜਿਹਨੂੰ ਪਾਸੇ ਆਸੇ ਨਾ ਜੀ।
ਠੀਕ ਆ। ਹੂੰ
ਇਹ ਪਚਵੰਜਾ ਹਜ਼ਾਰ ਦੀ ਵੈੜ ਦੇ ਦਾਂਗੇ ਜੀ।
ਠੀਕ ਆ ਬਾਈ, ਮੁੱਲ ਤੇਰੇ ਅੱਗੇ ਵੀ ਖਰਚਾ ਜੀ ਹੁੰਦਾ।
ਹਾਂਜੀ ਹਾਂ, ਮੁੱਲ ਲੱਗੇ ਜਾਂਦੇ ਪਚਵੰਜਾ ਹਜ਼ਾਰ ਦੀ ਵੈੜ ਦੇਵਾਂਗੇ ਜੀ।
ਠੀਕ ਆ ਬਾਈ।
ਪੂਰੀ ਸੀਲ ਠੰਡੀ ਹੋਊ, ਬੇਸ਼ੱਕ ਬੱਚੇ ਨੂੰ ਨਾਲ ਲਿਆਓ, ਥੱਲੇ ਬਹਿ ਕੇ ਆ ਪੈਰ ਨਹੀਂ ਹਿਲਾਊ।
ਲੈ ਬਾਈ ਬਹੁਤ ਕਮਾਲ ਦਾ, ਇੱਕ ਵਾਰੀ ਆਪਾਂ ਫੇਰ ਦਿਖਾ ਦਿੰਦੇ ਆ ਬਾਈ, ਥਣਾਂ ਦੀ ਕੁਆਲਿਟੀ ਚੈੱਕ ਕਰ ਲਓ। ਬਾਕੀ ਇੱਕੋ ਜਿਹਾ ਥਣ ਆ, ਕੋਈ ਛੋਟਾ ਨਹੀਂ ਤੇ ਕੋਈ ਵੱਡਾ ਨਹੀਂ, ਹਨਾ।
ਹਾਂਜੀ, ਬਾਕੀ ਠੰਡੀ ਬਾਹਲੀ ਹੈ ਜੀ, ਠੰਡੀ ਉਹਦੇ ਬੇਸ਼ੱਕ ਐਂ ਬਹਿ ਜਾ, ਕੋਈ ਚੱਕਰ ਨਹੀਂ ਲੈ, ਕੋਈ ਚੱਕਰ ਨਹੀਂ ਜੀ।
ਹੂੰ ਹੂੰ ਸਹੀ ਗੱਲ ਆ ਬਾਈ, ਕੋਈ ਚੱਕਰ ਹੀ ਨਹੀਂਗਾ।
ਬਾਕੀ ਲੇਵਾ ਦੇਖੋ ਜੇ ਇੰਨੇ ਲੇਵੇ ਦਾ ਕੌਣ ਪਚਵੰਜਾ ਹਜ਼ਾਰ ਮੰਗਦਾ ਜੀ।
ਹੂੰ ਜਾਇਜ਼ ਗੱਲ ਆ ਬਾਈ।
ਜੇ ਮੰਨ ਲਾ ਅਗਲੇ ਨੂੰ ਪਚਵੰਜਾ ਇਹ ਵੀ ਬਾਹਲਾ ਲੱਗਦਾ ਇਹ ਜੀ ਬੈਠ ਦਾ, ਫਿਰ ਉਹ ਤਾਂ ਅਗਲੇ ਦੀ ਮਰਜ਼ੀ ਹੈ ਜੀ।
ਹੂੰ ਸਹੀ ਗੱਲ ਆ ਬਾਈ।
ਹਾਂਜੀ,
ਲੈ ਬਾਈ ਠੰਡੀ ਸੀਲ ਚੈੱਕ ਕਰ ਲਓ ਬਾਈ, ਨਿਆਣਾ ਪਾਓ ਚਾਹੇ ਨਾ ਪਾਓ, ਹਨਾ।
ਉਹ ਤਾਂ ਹਾਂ ਆਪਾਂ ਐਂ ਪਾਤਾ ਜੀ, ਮਤਲਬ ਵੀ ਅਗਲਾ ਕਹਿੰਦਾ ਖਣੀ ਪਾਉਂਦੀ ਨਹੀਂ ਹੋਣੀ, ਉਹ ਕੋਈ ਮਤਲਬ ਨਹੀਂ ਇਹਨੂੰ।
ਹੂੰ ਸਹੀ ਗੱਲ ਆ ਬਾਈ। ਤੇ ਠੰਡੀ ਸੀਲ ਬਾਈ ਚੈੱਕ ਕਰ ਲਓ, ਫੁੱਲ ਆ ਕਰਮ ਵਾਲੀ। ਬਾਕੀ ਬਾਈ ਆਪਾਂ ਨੂੰ ਧਾਰਾਂ ਵੀ ਦਿਖਾਊਗਾ ਮਾਰ ਕੇ।
ਲੈ ਵੀ ਕਰੀ ਬੱਚਾ ਇੱਧਰ ਆ ਨੇੜੋਂ ਦਿਖਾ ਦੇ ਸਾਨੂੰ ਤੁਹਾਨੂੰ ਇੱਧਰ ਦੀ, ਸਾਨੂੰ ਤੁਹਾਨੂੰ ਬਾਹਲਾ ਚੰਗੇ।
ਲੈ ਬਾਈ ਆਪਾਂ ਹੂੰ ਪਸਮਾ ਪਸਮੂ ਬਾਈ ਚੈੱਕ ਕਰ ਲਓ, ਬਹੁਤ ਚੰਗਾ ਕਰਦੀ ਆ, ਹਨਾ।
ਬਾਕੀ ਬਰੀਕੀ ਦੇ ਨਾਲਾਂ ਨੂੰ ਦੇਖੋ ਜੀ ਕਿੰਨੀ ਹੈ। ਹਾਂਜੀ ਹਾਂਜੀ
ਨਾੜਾਂ ਨਾਲ ਤਾਂ ਇੱਕ ਕਿਲੋ ਜੇ ਆਪਾਂ ਕਹਿ ਦਈਏ ਤੁੰਨੀ ਪਈ ਆ।
ਹਾਂਜੀ, ਬਾਹਲੀ ਬਰੀਕੀ ਜੀ ਬੈੜ,
ਹੂੰ ਲੈ ਬਾਈ ਧਾਰ ਮਾਰ, ਮੈਂ ਕਿਹਾ ਕਿਆ ਬਾਤਾਂ ਬਾਈ, ਹਨਾ, ਚੋਣ ਦਾ ਪਤਾ ਲੱਗਦਾ, ਖੜਕਾ ਕਰਦੀ ਅੱਜ ਬਾਈ।
ਦੇਖੋ ਚੋਣ ਦੇਖ ਲਓ ਜੀ, ਬਾਹਲਾ ਸੋਹਣਾ ਚੋਣ ਜੀ ਬੈੜ।
ਲੈ ਬਾਈ ਚੈੱਕ ਕਰ ਲਓ ਮੂਹਰਲੇ ਥਣਾਂ ਦੀ।
ਬਾਕੀ ਪੈਰ ਪੂਰ ਤਾਂ ਮਤਲਬ ਭੁੱਲ ਜੇ ਹਿਲਾਉਣ ਵਾਲਾ ਕੰਮ, ਬਾਹਲੀ ਠੰਡੀ ਜੀ ਬੈੜ,
ਠੀਕ ਆ ਬਾਈ, ਕਹਿੰਦਾ ਇੰਨੀ ਬਾਈ ਠੰਡੀ ਸੀਲਾ ਕਰਮ ਵਾਲੀ। ਲੈ ਬਾਈ, ਲੈ ਬਾਈ ਚੈੱਕ ਕਰ ਲਓ ਚ ਬਾਈ ਇੱਕ ਨੰਬਰ ਆ, ਕੋਈ ਚੱਕਰ ਹੀ ਨਹੀਂ ਕਰਮ ਵਾਲੀ, ਜੋ ਮਰਜ਼ੀ ਚੋਈ ਚੱਲੋ, ਹਨਾ।
ਕੋਈ ਚੱਕਰ ਹੀ ਨਹੀਂ।
ਹੂੰ ਬਾਕੀ ਬਾਈ ਨੇ ਬਾਈ ਮੁੱਲ ਵੀ ਜਾਇਜ਼ ਕੀਤਾ ਪਚਵੰਜਾ ਹਜ਼ਾਰ। ਬਾਕੀ ਬਾਈ ਛੋੜ ਛੱਪਾ ਹੋ ਜੂ ਮਾੜਾ ਮੋਟਾ।
ਹਾਂ, ਮਾਨ ਤਾਂ ਛੋੜ ਛੱਪੇ ਵਾਲਾ ਕਰਾਂਗੇ ਜੀ।
ਠੀਕ ਆ ਬਾਈ, ਮਾਨ ਤਾਨ ਬਾਈ ਕਹਿੰਦਾ ਜ਼ਰੂਰ ਹੋ ਜੂ।
ਹਾਂਜੀ, ਛੋੜ ਛੱਪਾ ਕਰ ਦਾਂਗੇ।
ਤੇ ਨਗ ਸੀਗਾ ਬਾਈ ਕੋਲੇ ਇੱਕ ਸੌ ਆਪਾਂ ਦਿਖਾ ਦਿੱਤਾ, ਜੇ ਕਿਸੇ ਵੀਰ ਨੂੰ ਪਸੰਦ ਆਵੇ ਨਾ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਦੇਖਣ ਲਈ ਧੰਨਵਾਦ ਜੀ।